ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੰਡਾਂ ਵਾਲਾ, ਤਹਿਸੀਲ ਗੋਨੇਆਣਾ ਤੇ ਜ਼ਿਲ੍ਹਾ ਬਠਿੰਡਾ। ਤੇ ਸਾਹਮਣੇ ਜਿਹੜੀਆਂ ਤੁਸੀਂ ਦੋ ਮੱਝਾਂ ਦੇਖ ਰਹੇ ਹੋ, ਇਹ ਵਿਕਾਊ ਆ। ਤੇ ਇੱਧਰਲੇ ਪਾਸੇ ਇੱਕ ਜਰਸੀ ਵਹਿੜ ਖੜੀ ਆ ਤੇ ਪਹਿਲੇ ਸੂਏ ਇਹਨੇ ਸੂਣਾਗਾ। ਮੂੰਹੋਂ ਹੈਗੀ ਆ 6 ਦੰਦ ਤੇ ਕੱਦ ਕਾਠ ਚੰਗੇ ਦੇ ਵਿੱਚ ਹੈਗੀ ਤੇ ਹੈ ਕ੍ਰੋਸ ਦੇ ਵਿੱਚ ਆ ਤੇ ਦੁੱਧ ਵੀ ਚੰਗਾ ਦਊਗੀ ਤੇ ਬਾਕੀ ਗਰਮੀ ਵੀ ਨਹੀਂ ਮਨਾਉਂਦੀ ਗੀ ਤੇ ਦੁੱਧ ਪੀਣ ਲਈ ਪੂਰੀ ਵਧੀਆ ਰਹੂਗੀ ਇਹ। ਇਹਦੀ ਵੀ ਤੁਹਾਨੂੰ ਆਪਾਂ ਸਾਰੀ ਡਿਟੇਲ ਲੈ ਕੇ ਦੇਵਾਂਗੇ ਤੇ ਬਾਕੀ ਇਹਨਾਂ ਦੋਵਾਂ ਮੱਝਾਂ ਦੀ ਵੀ ਡਿਟੇਲ ਲੈ ਕੇ ਦੇਵਾਂਗੇ। ਕੱਲਾ ਕੱਲਾ ਤੁਹਾਨੂੰ ਆਪਾਂ ਜਾਨਵਰ ਤੋਰ ਕੇ ਦਿਖਾਵਾਂਗੇ, ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਬਾਈ ਦੀ ਡੈਰੀ ਹੈਗੀ ਤੇ ਦੁੱਧ ਤੇ ਪਸ਼ੂ ਲਾਏ ਵੇ ਹੈਗੇ, ਉਹਨਾਂ ਪਸ਼ੂਆਂ ਦੇ ਵਿੱਚੋਂ ਹੀ ਇਹ ਤਿੰਨ ਪਸ਼ੂ ਵੇਚਣੇ ਹੈਗੇ। ਤੇ ਆ ਜਾਓ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਕੱਲੀ ਕੱਲੀ ਨੂੰ ਆਪਾਂ ਤੋਰ ਕੇ ਦਿਖਾਉਣੇ ਆ ਤੇ ਕੱਲੀ ਕੱਲੀ ਦੀ ਆਪਾਂ ਡਿਟੇਲ ਲੈਂਦੇ ਆ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਮ ਦੱਸ ਦਿਓ।
ਖੁਸ਼ਪ੍ਰੀਤ ਸਿੰਘ ਬਾਈ, ਪਿੰਡ ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਗੋਨਿਆਣਾ ਮੰਡੀ ਹੈ।
ਠੀਕ ਹੈ। ਠੀਕ ਹੈ। ਤੇ ਜਿਹੜੀਆਂ ਆਪਾਂ ਬਾਈ ਇਹ ਤਿੰਨ ਆਪਣੇ ਪਸ਼ੂ ਵੇਚਣੇ ਆ, ਹਨਾ?
ਹਾਂਜੀ।
ਤੇ ਇਹ ਆਪਣੇ ਘਰ ਦੇ ਹੀ ਆ, ਹਨਾ?
ਹਾਂਜੀ, ਘਰ ਦੇ ਪਸ਼ੂ ਆ, ਦੁੱਧ ਦਾ ਕੰਮ ਆ ਆਪਣਾ ਡੈਰੀ ਦਾ। ਕੋਈ ਵਪਾਰ ਦਾ ਕੰਮ ਨਹੀਂ, ਘਰੇ ਦੁੱਧ ਵਾਸਤੇ ਪਸ਼ੂ ਰੱਖੇ ਹੋਏ ਆ।
ਠੀਕ ਹੈ, ਵੀ ਵਪਾਰ ਦਾ ਕੋਈ ਕੰਮ ਨਹੀਂ ਤੇ ਆਪਣੇ ਦੁੱਧ ਹੀ ਲਾਏ ਵੇ ਆ।
ਨਹੀਂ। ਹਾਂਜੀ।
ਠੀਕ ਆ, ਤੇ ਉਹਨਾਂ ਦੇ ਵਿੱਚੋਂ ਹੀ ਆਪਾਂ ਇਹ ਤਿੰਨ ਪਸ਼ੂ ਵੇਚ ਰਹੇ ਆ, ਹਨਾ?
ਹਾਂਜੀ।
ਠੀਕ ਆ, ਤੇ ਜਿਹੜੀ ਆਪਾਂ ਇਹ ਪਹਿਲੇ ਨੰਬਰ ਤੇ ਸਾਹਮਣੇ ਮੱਝ ਦੇਖ ਰਹੇ ਆ, ਇਹਦੀ ਕੀ ਡਿਟੇਲ ਹੈਗੀ?
ਇਹ ਚੌਥਾ ਸੂਆ ਸੂਣ ਵਾਲੀ ਆ ਬਾਈ।
ਚੌਥਾ ਸੂਆ ਇਸ ਵਾਰ ਸੂਣਾ?
ਹਾਂਜੀ।
ਠੀਕ ਆ, ਕਿੰਨੇ ਦਿਨ ਬਾਕੀ ਆ?
ਇਹਦੇ 27 ਤਰੀਕ ਨੂੰ ਦਿਨ ਪੂਰੇ ਆ ਜੀ।
27 ਤਰੀਕ ਨੂੰ ਦਿਨ ਪੂਰੇ ਹੈਗੇ।
ਹਾਂਜੀ।
ਅੱਜ ਹੋ ਗਈ 16।
ਹਾਂਜੀ।
ਠੀਕ ਆ, ਤਕਰੀਬਨ 10 ਕੁ ਦਿਨਾਂ ਦੇ ਏੜ ਪਏ ਆ, ਹਨਾ?
ਹਾਂ, 10 ਉੱਪਰ ਹੀ ਲਊਗੀ ਇਹ 5-4 ਦਿਨ।
ਅੱਛਾ, ਉੱਪਰ ਵੀ ਲੈ ਜਾਂਦੀ ਹੈ?
ਹਾਂ, ਉੱਪਰ ਹੀ ਸੂੰਦੀ ਆ ਲੈ ਕੇ ਤੇ ਚੰਗਾ ਲੇਵਾ ਬਣਾਉਂਦੀ ਆ। 16 ਲੀਟਰ ਦੁੱਧ ਪਿਛਲੇ ਸੂਏ ਚ ਚੋਇਆ ਜੀ ਆਪਾਂ।
ਪਿਛਲੇ ਸੂਏ 16 ਦਿੱਤਾ।
ਹਾਂਜੀ।
ਠੀਕ ਆ, ਇਸ ਵਾਰ ਫਿਰ ਓਨਾ ਤਾਂ ਕੱਢੂਗੀ, ਹਨਾ?
ਹਾਂਜੀ, 16 ਐਤਕੀਂ ਮੱਝ ਉਦੋਂ ਵੱਧ ਕੱਢਣ ਦੀ ਉਮੀਦ ਆ, ਜ਼ਿਆਦੇ ਸਮੀ ਹੋਈ ਅੱਗੇ ਨਾਲੋਂ।
ਠੀਕ ਆ, ਉਮੀਦ ਵੱਧਦੀ ਹੈਗੀ।
ਹਾਂਜੀ।
ਠੀਕ ਆ, ਵੀ ਜਾਣੀ ਓਨਾ ਤਾਂ ਦੇਊਗੀ ਹੋਈ, ਹਨਾ?
ਉਹਨਾਂ ਤਾਂ ਦੇਊ ਦੇਊ।
ਠੀਕ ਆ, ਤੇ ਇਹਦਾ ਬਾਈ ਟੀਕੇ ਦੀ ਕੀ ਡਿਟੇਲ ਹੈਗੀ, ਕਿਹੜਾ ਭਰਿਆ ਪਤਾ ਕੁਛ?
ਹਾਂਜੀ। ਠੀਕ ਆ ਬਈ, ਇਹ ਆਪਣੇ ਘਰ ਦਾ ਸਾਹਣ ਰੱਖਿਆ ਹੋਇਆ, ਹਿਸਾਰ ਤੋਂ ਲਿਆਏ ਸੀਗੇ।
ਅੱਛਾ,
ਚੰਗਾ, ਉਸੇ ਤੋਂ ਹੀ ਕ੍ਰਾਸ ਹੋਈ ਵੀ ਆ।
ਠੀਕ ਆ, ਉਸੇ ਦੀ ਕ੍ਰਾਸ ਹੋਈ ਵੀ ਹੈਗੀ।
ਹਾਂ।
ਠੀਕ ਆ, ਚੰਗਾ ਹੈਗਾ ਜਾਣੀ।
ਹਾਂਜੀ, ਚੰਗਾ ਬਰੀਡ ਦਾ ਸਾਹਣ ਆ, ਮੋਹਰਾ ਨਸਲ ਦਾ।
ਠੀਕ ਆ, ਤੇ ਆਪਾਂ ਮੁੱਲ ਕੀ ਰੱਖਿਆ ਇਹਦਾ?
ਹਾਂਜੀ। ਮੁੱਲ ਬਾਈ 1,45,000 ਹੈ ਜੀ।
1,45,000 ਮੁੱਲ ਆ।
ਹਾਂਜੀ।
ਠੀਕ ਆ, ਬਾਕੀ ਮੌਕੇ ਤੇ ਹੋ ਜੂ, ਹਨਾ?
ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਆ, ਤੇ ਗੇੜਾ ਕਢਾਈ ਇੱਕ ਵਾਰੀ ਬਾਈ ਇਹਦਾ।
ਹਾਂਜੀ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਇਹਦੀ ਲੈ ਕੇ ਦੇਤੀ ਆ ਤੇ ਤੁਰਦੀ ਤੋਂ ਤੁਸੀਂ ਕੇਰਾਂ ਜੱਜਮੈਂਟ ਕਰ ਸਕਦੇ ਹੋ। ਤੇ ਬਾਡੀ ਬਣਤਰ ਦੀ ਮੱਝ ਬਹੁਤ ਚੰਗੀ ਹੈਗੀ, ਸਿੰਗਾਂ ਦੀ ਵੀ ਕੁੰਡੀ ਆ, ਕੱਦ ਕਾਠ ਚੰਗਾ ਹੈਗਾ ਤੇ ਵਧੀਆ ਪੂਰੇ ਖੁੱਲ੍ਹੇ ਢਾਂਚੇ ਦੀ ਹੈਗੀ ਤੇ ਥੱਲਿਓਂ ਵੀ ਸਾਫ਼ ਦੀਂਦੀ ਆ, ਥਣ ਥੁਣ ਵੀ ਚੰਗੇ ਆ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਵੀ ਚੰਗੀ ਹੈਗੀ ਪੂਰੀ।
ਤੇ ਸਾਂਭੀ ਵੀ ਚੰਗੀ ਹੈਗੀ ਪੂਰੀ, ਕੋਈ ਲਿੱਸੀ ਨਹੀਂ ਹੈਗੀ ਕਿਸੇ ਪਾਸਿਓਂ, ਦੇਖ ਸਕਦੇ ਹੋ। ਬਾਕੀ ਤੁਹਾਨੂੰ ਸਕਰੀਨ ਤੇ ਸਾਰਾ ਦਿਸੀ ਜਾਂਦਾ ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ ਬਾਈਆਂ ਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਇਸ ਮੱਝ ਨੂੰ ਖਰੀਦ ਸਕਦੇ ਹੋਗੇ। ਦੂਜੇ ਨੰਬਰ ਤੇ ਜਿਹੜੀ ਬਾਈ ਮੱਝ ਆ ਇਹ ਦਿਸ ਰਹੀ ਆਪਾਂ ਨੂੰ ਹਨਾ, ਇਹਦੀ ਕੀ ਡਿਟੇਲ ਹੈਗੀ?
ਹਾਂਜੀ। ਇਹ ਬਾਈ 15 ਕੁ ਦਿਨਾਂ ਦੀ ਸੂਈ ਹੋਈ ਆ।
ਠੀਕ ਆ।
12.5 ਲੀਟਰ ਦੁੱਧ ਇਸ ਟਾਈਮ ਤਿਆਰ ਆ ਇਹਦੇ ਥੱਲੇ।
ਇਹਨੂੰ 15 ਦਿਨ ਹੋ ਗਏ ਸੂਈ ਨੂੰ?
15 ਦਿਨਾਂ ਦੀ ਸੂਈ ਹੋਈ ਆ, ਮਗਰ ਕੱਟਾ ਇਹਦੇ।
ਠੀਕ ਆ, ਮਗਰ ਕੱਟਾ।
ਹਾਂਜੀ। ਕੋਈ ਵੀ ਵੀਰ ਦੋ ਡੰਗ ਤਿੰਨ ਡੰਗ ਚੋ ਕੇ ਪੂਰੀ ਤਸੱਲੀ ਕਰਕੇ ਲਿਜਾ ਸਕਦਾ ਹੈ।
ਠੀਕ ਆ।
12.5 ਲੀਟਰ ਇਸ ਟਾਈਮ ਪੂਰਾ ਤਿਆਰ ਆ ਦੁੱਧ ਦੇ ਥੱਲੇ।
12.5 ਤਿਆਰ ਆ।
ਹਾਂਜੀ।
ਠੀਕ ਆ, ਵੱਧ ਸਕਦੀ ਆ ਹੋਰ?
ਹਾਂ, ਵਧੂਗੀ ਜੀ ਹਜੇ 15 ਕੁ ਦਿਨ ਹੀ ਹੋਏ ਨਾ ਸੂਈ ਨੂੰ, 14-15 ਤੇ ਜਾ।
ਠੀਕ ਆ, ਬਾਕੀ ਸੇਵਾ ਤੇ ਹੁੰਦਾ ਹਨਾ।
ਹਾਂਜੀ।
ਠੀਕ ਆ, ਤੇ ਕੁਛ ਗਰਮੀ ਦਾ ਕਰਕੇ ਵੀ ਹੈਗਾ ਹਨਾ।
ਗਰਮੀ ਕੁਛ ਜ਼ਿਆਦਾ ਆਈ ਨਹੀਂ, ਦੁੱਧ ਤਾਂ ਅੱਗੇ ਜ਼ਿਆਦਾ ਹੀ ਦਿੱਤਾ, ਪਿਛਲੇ ਸੂਏ ਤਾਂ 16 ਲੀਟਰ ਹੀ ਦਿੱਤਾ ਇਹਨੇ।
ਅੱਛਾ,
ਇਸ ਵਾਰ ਥੋੜ੍ਹੀ ਗਰਮੀ ਜ਼ਿਆਦਾ, ਉਸ ਕਾਰਨ ਥੋੜ੍ਹਾ ਜਿਹਾ ਘੱਟ ਦਿੱਤਾ।
ਠੀਕ ਆ। ਤੇ ਇਹਦਾ ਸੂਆ ਕਿਹੜਾ ਹੈਗਾ?
ਚੌਥੇ ਸੂਈ ਇਹ ਹੈ ਜੀ।
ਇਹ ਚੌਥੇ ਸੂਏ ਆ?
ਹਾਂਜੀ।
ਠੀਕ ਆ, ਪਹਿਲਾਂ ਵਾਲੀ ਵੀ ਚੌਥੇ ਸੂਏ ਸੀ?
ਹਾਂਜੀ।
ਠੀਕ ਆ। ਇਹਦਾ ਮੁੱਲ ਕਿੰਨਾ ਰੱਖਿਆ ਆਪਾਂ?
ਇਹਦਾ ਮੁੱਲ ਜੀ ਲੈਣ ਦੇਣ ਬਸ 90,000 ਹੈ, ਮਾੜਾ ਮੋਟਾ ਮਾਣ ਤਾਣ ਹੋ।
90,000 ਲੈਣ ਦੇਣਾ, ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ।
ਹਾਂ, ਕੋਈ ਜ਼ਿਆਦਾ ਜਾਇਜ਼ ਹੀ ਰੇਟ ਰੱਖਿਆ ਆਪਾਂ।
ਠੀਕ ਆ, ਖੋਲੀ ਇਹਨੂੰ ਵੀ।
ਹਾਂ।
ਲਓ ਵੀ ਦੋਸਤੋ, ਇਹਦੀ ਵੀ ਤਕਰੀਬਨ ਆਪਾਂ ਤੁਹਾਨੂੰ ਡਿਟੇਲ ਲੈਤੀ ਹੈਗੀ ਤੇ ਕੱਦ ਘਾਟੇ ਵੀ ਚੰਗੇ ਦੇ ਵਿੱਚ ਹੈਗੀ ਤੇ ਥੋੜ੍ਹੀ ਥੋੜ੍ਹੀ ਜਿਹੀ ਪਿੰਡੇ ਤੇ ਲਾਲੀ ਜਿਹੀ ਹੈਗੀ ਹੈ, ਜਿਵੇਂ ਅੰਦਰ ਪਸ਼ੂ ਖੜੇ ਰਹਿੰਦੇ ਹੈਗੇ ਤੇ ਉਹਦੇ ਨਾਲ ਫਰਕ ਪੈ ਜਾਂਦਾ ਗਾ। ਤੇ ਬਾਕੀ ਥਣ ਲੇਵੇ ਦੀ ਚੰਗੀ ਹੈਗੀ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਸਿੰਗ ਥੋੜ੍ਹੇ ਜਿਹੇ ਖੁੱਲ੍ਹੇ ਹੋ ਕੇ ਮੁੜੇ ਵੇ ਆ, ਪਰ ਹੈ ਕੁੰਡੇ ਹੈਗੇ ਤੇ ਬਾਡੀ ਬਣਤਰ ਇਹਦੀ ਵੀ ਚੰਗੀ ਆ ਤੇ ਥਣ ਥੁਣ ਵੀ ਚੰਗੇ ਆ। ਬਾਕੀ ਜੋ ਮਿਲਕ ਵੇਨ ਹੈਗੀ ਤੇ ਉਹ ਵੀ ਚੰਗੀ ਆਉਂਦੀ ਹੈਗੀ ਤੇ ਆਪਦੀ ਤਸੱਲੀ ਕਰਕੇ ਤੁਸੀਂ ਇਸ ਮੱਝ ਨੂੰ ਵੀ ਖਰੀਦ ਸਕਦੇ ਹੋ। ਤੀਜੇ ਨੰਬਰ ਤੇ ਜਿਹੜੀ ਬਾਈ ਜਰਸੀ ਵਹਿੜ ਹੈਗੀ, ਇਹਦੀ ਕੀ ਡਿਟੇਲ ਆ?
ਹਾਂਜੀ।
ਘਰ ਦੂਗੀ ਇਹ ਵੀ ਆਪਣੇ ਹਨਾ?
ਇਹ ਵੀ ਘਰ ਦੀ ਵੱਛੀ ਹੈ ਜੀ, ਪਹਿਲਾ ਸੂਆ ਸੂਣ ਵਾਲੀ, ਪਹਿਲਣ ਵਹਿੜ ਹੈ।
ਠੀਕ ਆ, ਪਹਿਲਣ ਵਹਿੜ ਹੀ ਆ।
ਹਾਂਜੀ, ਇਹਦੇ 25 ਤਰੀਕ ਨੂੰ ਦਿਨ ਪੂਰੇ ਹੈ ਜੀ।
ਇਹਦੇ 25 ਨੂੰ ਦਿਨ ਪੂਰੇ ਆ।
ਹਾਂਜੀ।
ਠੀਕ ਆ, ਇਹਦੇ ਵੀ ਮਤਲਬ ਪਏ ਆ ਹਫ਼ਤੇ ਵਾਂਗੂ ਲਾ ਲਗੇ ਹਨਾ।
ਹਾਂਜੀ, ਹਾਂ, ਤੇ ਉੱਪਰ ਹੀ ਲਊਗੀ ਇਹ ਵੀ, 10-12 ਦਿਨ ਲੈ ਜੂਗੀ, ਹਜੇ ਸੂੰਦੀ ਨਹੀਂ ਹਜੇ।
ਅੱਛਾ, ਉੱਪਰ ਲੈ ਜੂਗੀ ਦਿਨ।
ਹਾਂਜੀ, ਲੇਵਾ ਪੂਰਾ ਵਧੀਆ ਬਣਾਊਗੀ, ਦੁੱਧ 16-17 ਲੀਟਰ ਦੇਊਗੀ ਪਹਿਲੇ ਸੂਏ।
16-17 ਲੀਟਰ ਤਾਂ ਇਹਨੂੰ ਦੇਣਾ ਚਾਹੀਦਾ ਹਨਾ।
ਦੇਣਾ ਹੀ ਚਾਹੀਦਾ। ਹਾਂ, ਬਾਕੀ ਗਰਮੀ ਨਹੀਂ ਮਨਾਉਂਦੀ ਜੀ, ਠੰਡੀ ਹੈ।
ਠੀਕ ਆ,
ਇਹ ਦੁੱਧ ਜ਼ਿਆਦਾ ਹੀ ਦੇਊਗੀ, ਗਰਮੀ ਘੱਟ ਮੰਨਦੀ।
ਠੀਕ ਆ। ਇਹਦੇ ਕੋਈ ਸੀਮਨ ਦਾ ਪਤਾ ਕਿਹੜਾ ਲੱਗਿਆ ਵਾ?
ਇਹਦੇ HF ਲੱਗਿਆ ਹੋਇਆ ਜੀ।
HF ਦਾ ਲੱਗਿਆ ਵਾ?
ਹਾਂਜੀ, ਹਿਸਾਰ ਦਾ HF ਲੱਗਿਆ ਹੋਇਆ, ਜੇਮਸ।
ਠੀਕ ਆ। ਜੇਮਸ?
ਹਾਂਜੀ।
ਠੀਕ ਆ, ਉਹ ਸੀਮਨ ਲੱਗਿਆ ਵਾ।
ਹਾਂਜੀ, ਬਾਕੀ ਸੀਲ ਠੰਡੀ ਪੂਰੀ ਹੈ ਜੀ।
ਠੀਕ ਆ। ਤੇ ਇਹਦਾ ਆਪਾਂ
ਭਾਵੇਂ ਕੋਈ ਮਰਜ਼ੀ ਐ ਉਹ ਕਰੀ ਜਾਵੇ, ਕੋਈ ਲੱਤ ਛਾੜ ਵਾਲੀ ਹੈ ਨਹੀਂ।
ਠੀਕ ਹੈ।
ਸੀਲ ਠੰਡੀ ਦੀ ਪੂਰੀ ਗਾਰੰਟੀ ਆ ਆਪਣੀ, ਸਾਰੇ ਪਾਸੋਂ ਓਕੇ ਆ।
ਠੀਕ ਆ। ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਿਆ ਬਾਈ?
ਮੁੱਲ ਇਹਦਾ 60,000 ਆ ਜੀ, ਲੈਣ ਦੇਣ ਬਸ।
60,000 ਲੈਣ ਦੇਣੀ ਆ।
ਹਾਂਜੀ, ਮਾੜਾ ਮੋਟਾ ਮਾਨਤਾਨ।
ਠੀਕ ਆ, ਮਾੜਾ ਮੋਟਾ ਹੋ ਜਾਊਗਾ ਜਾਣੀ ਕਿ।
ਹਾਂਜੀ, ਜਾਇਜ਼ ਰੇਟ ਹੀ ਆ।
ਠੀਕ ਆ।
ਹਾਂਜੀ।
ਤੇ ਇਹਨੂੰ ਵੀ ਖੋਲੀ। ਲਓ ਵੀ ਦੋਸਤੋ, ਇਹਦੀ ਵੀ ਤਕਰੀਬਨ ਤੁਹਾਨੂੰ ਆਪਾਂ ਡਿਟੇਲ ਲੈਤੀ ਹੈਗੀ। ਤੇ ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ ਇਹ, ਕੱਦ ਚੰਗੇ ਦੇ ਵਿੱਚ ਆ, ਜਿਵੇਂ ਜਰਸੀਆਂ ਦਾ ਛੋਟਾ ਹੁੰਦਾ ਗਾ, ਤੇ ਕੱਦ ਚੰਗੇ ਦੇ ਵਿੱਚ ਆ, ਵੇਲ ਵੀ ਚੰਗੀ ਹੈਗੀ, ਬਾਕੀ ਅਡਰ ਵੀ ਥੱਲਿਓਂ ਪੂਰਾ ਸਾਫ ਸੁਥਰਾ ਗਾ। ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਸੰਭੀ ਬਲੀ ਵੀ ਚੰਗੀ ਹੈਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਜਿਹਨੂੰ ਇਹ ਵਹਿੜ ਪਸੰਦ ਆਉਂਦੀ ਆ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਜਿਹੜੇ
ਲੈ ਚੱਲ ਬਸ। ਬਾਕੀ ਥਣ ਥੁਣ ਵੀ ਵਧੀਆ ਹੈਗੇ ਪੂਰੇ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ। ਤੇ ਲੇਵਾ ਇਹਨੇ ਵਧੀਆ ਮਤਲਬ ਕਿ ਸਟਾਰਟ ਕਰ ਲਿਆ ਬਣਾਉਣਾ, ਤੇ ਉਮੀਦ ਆ ਵੀ ਚੰਗਾ ਲੇਵਾ ਬਣਾਊਗੀ ਮੌਕੇ ਤੇ।
ਕਿੱਥੇ ਆਣਾ ਗਿਆ ਉਹ ਹੈ? ਖੁੱਲੀ ਖੜੀ ਜੀ ਤਾਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਪਸ਼ੂ ਸੀਗੇ, ਦੋ ਮੱਝਾਂ ਤੇ ਇੱਕ ਇਹ ਵਹਿੜ। ਜਿਹਨੂੰ ਤਿੰਨੇ ਪਸੰਦ ਆਉਂਦੇ ਆ ਜਾਂ ਕੱਲਾ ਕੱਲਾ ਪਸੰਦ ਆਉਂਦਾ, ਤੇ ਤੁਸੀਂ ਆਪਦੀ ਇੱਥੇ ਆ ਕੇ ਪੂਰੀ ਤਸੱਲੀ ਕਰਕੇ ਤੇ ਬਾਈ ਨਾਲ ਗੱਲਬਾਤ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਪਸ਼ੂਆਂ ਨੂੰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਬਾਈਆਂ ਦੇ ਕੋਲੇ ਬੁੱਲ ਵੀ ਰੱਖਿਆ ਵਾ, ਤੁਸੀਂ ਦੇਖ ਸਕਦੇ ਹੋ, ਚੰਗੇ ਕੱਦ ਕਾਠ ਦੇ ਵਿੱਚ ਆ ਤੇ ਚੰਗੀ ਲਾਈਨ ਦਾ ਗਾ। ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਪੁੱਛਦੇ ਆ ਇਹਦੀ। ਬੁੱਲ ਦੀ ਕਿੰਨੀ ਉਮਰ ਹੋ ਗਈ ਬਾਈ?
ਇਹ ਬਾਈ 4.5 ਸਾਲ ਦਾ।
4.5 ਸਾਲ ਦਾ, 6 ਦੰਦ ਦਾ।
ਹਾਂ, 6 ਦੰਦ ਹੈ। ਹਾਂਜੀ।
ਠੀਕ ਆ। ਤੇ ਕੀ ਰਿਕਾਰਡ ਆ ਇਹਦਾ?
ਰਿਕਾਰਡ ਇਹਦਾ ਬਈ ਹੈਗਾ ਜੀ 16-17 ਲੀਟਰ ਦੀ ਮਾਂ ਦਾ।
ਠੀਕ ਆ।
ਤੇ ਹਰਿਆਣੇ ਤੋਂ ਲੈ ਕੇ ਆਏ ਸੀਗੇ ਕੱਟਾ ਇਹ।
ਪਿਓ ਦਾ ਤਾਂ ਨਹੀਂ ਪਤਾ?
ਪਿਓ ਦਾ ਨਹੀਂ ਪਤਾ ਕਿਹੜਾ ਜੀ, ਚੰਗੇ ਰਿਕਾਰਡ ਦਾ ਹੀ ਹੈ।
ਠੀਕ ਆ, ਹੈ ਜਾਣੀ ਚੰਗੇ ਦਾ।
ਹਾਂਜੀ।
ਠੀਕ ਆ। ਤੇ ਇਹ ਹੁਣ ਆਪਾਂ ਪਿੰਡ ਦੇ ਵਿੱਚ ਆਪਾਂ ਡਾਇਰੈਕਟ ਕ੍ਰੋਸਿੰਗ ਵਾਸਤੇ ਛੱਡਦੇ ਹਾਂ?
ਡਾਇਰੈਕਟ ਕ੍ਰੋਸ ਵਾਸਤੇ ਛੱਡਦੇ ਹਾਂ। ਚੰਗੇ ਰਿਜ਼ਲਟ ਆ ਰਹੇ ਆ, ਸਾਡੇ ਘਰੇ ਵੀ ਆ ਦੋ ਤਿੰਨ ਕੱਟੀਆਂ, ਪਿੰਡ 'ਚ ਬਹੁਤ ਜ਼ਿਆਦਾ ਆਈਆਂ।
ਠੀਕ ਆ।
ਪੂਰਾ ਚੰਗਾ ਰਿਜ਼ਲਟ ਆ ਰਿਹਾ ਇਹਦਾ।
ਘਰੇ ਵੀ ਰਿਜ਼ਲਟ ਆਇਆ ਵਾ, ਜਾਣੀ ਪਿੰਡ 'ਚ ਵੀ ਕਾਫੀ ਆ।
ਹਾਂ, ਉਹ ਕੱਟੀ ਜਿਹੜੀ ਉਹ ਖੜੀ ਆ ਉਹ ਇੱਕ ਨੰਬਰ ਤੇ, ਉਹ ਇਸੇ ਬੁੱਲ ਦੀ ਹੈ।
ਠੀਕ ਆ। ਉਹ ਜਿਹੜੀ ਇੱਕ ਨੰਬਰ ਤੇ ਖੜੀ ਆ ਉਰਾਂ?
ਹਾਂ,
ਠੀਕ ਆ। ਤੇ ਬਾਕੀ ਆਪਾਂ ਇੱਕ ਪਹਿਲਾਂ ਕੱਟੀ ਦਿਖਾਈ ਸੀ, ਉਹਦੀ ਵੀ ਝੋਲੀ ਚੰਗੀ ਸੀ, ਹਨਾ?
ਉਹ ਵੀ ਇਸੇ ਬੁੱਲ ਦੀ ਹੈ ਜੀ।
ਇਸੇ ਦੇ ਕੋਈ ਉਹ ਵੀ?
ਹਾਂ ਹਾਂ।
ਠੀਕ ਆ, ਵੀ ਉਮੀਦ ਜਾਣੀ ਕਿ ਚੰਗੇ ਰਿਜ਼ਲਟ ਦੀ ਆ ਨਾ।
ਹਾਂਜੀ।
ਤੇ ਬਾਕੀ ਕੋਈ ਆਸੇ-ਪਾਸੇ ਦੇ ਪਿੰਡਾਂ ਦੇ ਵੀ ਲਿਆ ਸਕਦੇ ਆ?
ਹਾਂ ਜੀ, ਲਿਆ ਸਕਦੇ ਆ ਕ੍ਰੋਸਿੰਗ ਕਰਾਉਣ ਵਾਸਤੇ।
ਠੀਕ ਆ। ਤੇ ਕੋਈ ਟਾਈਮ ਆ ਬਾਈ ਜਾਂ ਕੋਈ ਕਿਸੇ ਵੀ ਟਾਈਮ ਆ ਸਕਦਾ?
ਕਿਸੇ ਵੀ ਟਾਈਮ ਆ ਸਕਦਾ ਜੀ, ਘਰੇ ਹੀ ਹੁੰਦੇ ਆ ਅਸੀਂ।
ਠੀਕ ਆ। ਤੇ ਫੀਸ ਕਿੰਨੀ ਹੈਗੀ?
500 ਰੁਪਈਆ ਫੀਸ ਹੈ ਜੀ।
500 ਰੁਪਈਆ ਫੀਸ ਹੈਗੀ।
ਹਾਂਜੀ।
ਠੀਕ ਆ।
ਪੂਛ 'ਚ ਕੋਈ ਵਾਲ ਨਹੀਂ ਚਿੱਟਾ।
ਬਾਕੀ ਜਮਾਂ ਜੈਡ ਬਲੈਕ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਸਿੰਗ ਬਹੁਤ ਕੁੰਡੇ ਹੈਗੇ, ਜਮਾਂ ਹੀ ਨਾਲੋਂ ਮੋੜੇ ਵੇ, ਤੁਸੀਂ ਦੇਖ ਸਕਦੇ ਹੋ। ਤੇ ਇਦਾਂ ਹੀ ਇਹਦੇ ਬੱਚਿਆਂ ਦੇ ਆਉਂਦੇ ਆ। ਕੱਟੀਆਂ ਦੇ ਸਿੰਗ ਵੀ ਐਂ ਕੁੰਡੇ ਆਉਂਦੇ ਆ ਜਮਾਂ, ਹਨਾ?
ਹਾਂ, ਉਹ ਦਿਖਾ ਦਿਓ ਭਾਵੇਂ, ਉਹ ਖੜੀ ਆ।
ਤੇ ਕੱਦ ਵੀ ਚੰਗਾ ਇਹਦੀ, ਵੇਲ ਵੀ ਵਧੀਆ ਹੈਗੀ। ਤੇ ਬਾਕੀ ਇਹਦਾ ਰਿਜ਼ਲਟ ਤੁਹਾਨੂੰ ਦਿਖਾ ਦਿੰਨੇ ਆ। ਆਹ ਕੱਟੀ ਖੜੀ ਇਹ ਇਹਦੀ। ਠੀਕ ਆ। ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਇਹਦੀ ਬਹੁਤ ਵਧੀਆ ਹੈਗੀ, ਫੇਸ ਕੁਆਲਿਟੀ ਵੀ ਦੇਖ ਸਕਦੇ ਹੋ ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ। ਤੇ ਥੱਲਿਓਂ ਝੋਲੀ ਝਾਲੀ ਵੀ ਬਹੁਤ ਵਧੀਆ ਹੈਗੀ ਇਹਦੀ ਤੇ ਚੰਗੇ ਯਾਨੀ ਕਿ ਬੱਚੇ ਪਾਉਂਦਾ ਗਾ ਇਹ। ਤੇ ਇੱਕ ਕੱਟੀ ਪਹਿਲਾਂ ਦਿਖਾਈ ਸੀ, ਉਹ ਵੀ ਇਹਦੇ ਕੋਈ ਹੈਗੀ। ਤੇ ਆਸੇ-ਪਾਸੇ ਦੇ ਏਰੀਏ ਦੇ ਜਿਹਨੂੰ ਵੀ ਕੋਈ ਲੋੜ ਹੈਗੀ, ਕਈ ਵਾਰੀ ਪਸ਼ੂ ਟੀਕਿਆਂ ਤੇ ਨਹੀਂ ਰਹਿੰਦੇ ਗੇ ਤੇ ਕੋਈ ਪਸ਼ੂ ਡਾਇਰੈਕਟ ਕ੍ਰੋਸਿੰਗ ਕਰਾਉਣਾ ਗਾ, ਤੇ ਤੁਸੀਂ ਬਾਈਆਂ ਦੇ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਆ ਸਕਦੇ ਹੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।